ਮੋਹਾਲੀ ਵਿਖੇ ਸਫਾਈ ਨੂੰ ਲੈ ਕੇ ਨਿੱਜੀ ਹਸਪਤਾਲ ਦੇ ਨੀ ਰਿਪਲੇਸਮੈਂਟ ਸਰਜਨ ਡਾਕਟਰ ਗਗਨਦੀਪ ਵੱਲੋਂ ਬਣਾਈ ਗਈ ਸੰਸਥਾ ਬਲੌਸਮ ਆਫ ਹੋਪਸ ਦੇ ਮੈਂਬਰਾਂ ਨੇ ਬਾਬਾ ਬਾਲ ਭਾਰਤੀ ਜੀ ਸਮਾਧ, ਸੈਕਟਰ ਇਕਹੱਤਰ ਮੋਹਾਲੀ ਦੇ ਬਾਹਰ ਪਏ ਕੂੜੇ ਦੀ ਸਫਾਈ ਕੀਤੀ ਅਤੇ ਵਾਸੀਆਂ ਨੂੰ ਕੂੜਾ ਨਾ ਖਿਲਾਰਨ ਦੀ ਅਪੀਲ ਕੀਤੀ ਅਤੇ ਆਸ-ਪਾਸ ਸਫਾਈ ਰੱਖਣ ਲਈ ਜਾਗਰੂਕ ਕੀਤਾ। ਇਸ ਮੌਕੇ ਬਾਬਾ ਬਾਲ ਭਾਰਤੀ ਜੀ ਸਮਾਧ, ਪ੍ਰਾਚੀਨ ਸ਼ਿਵ ਮੰਦਿਰ, ਸੈਕਟਰ ਇਕਹੱਤਰ ਦੇ ਪ੍ਰਧਾਨ ਤਰਲੋਚਨ ਬੈਦਵਾਨ ਆਪਣੀ ਟੀਮ ਨਾਲ ਮੌਜੂਦ ਰਹੇ ਤੇ ਡਾਕਟਰ ਗਗਨਦੀਪ ਦੇ ਇਸ ਕਾਰਜ ਦੀ ਸਰਾਹਨਾ ਕੀਤੀ। ਇਸ ਮੌਕੇ ਤੇ ਡਾਕਟਰ ਗਗਨਦੀਪ ਨੇ ਲੋਕਾਂ ਨੂੰ ਸੰਸਥਾ ਨਾਲ ਜੁੜਨ ਲਈ ਕਿਹਾ ਤਾਂ ਕਿ ਸਫਾਈ ਰੱਖਣ ਦੇ ਇਸ ਕਦਮ ਨੂੰ ਮੋਹਾਲੀ ਤੋਂ ਇਲਾਵਾ ਪੰਜਾਬ ਦੇ ਦੇਸ਼ ਭਰ ਵਿੱਚ ਮੁਹਿੰਮ ਨੂੰ ਭਰਵਾਂ ਹੁੰਗਾਰਾ ਮਿਲੇ ਤੇ ਸਫਾਈ ਵਿੱਚ ਦੇਸ਼ ਪਹਿਲੇ ਨੰਬਰ ਤੇ ਹਮੇਸ਼ਾ ਰਹੇ।
ये देखो, मंदिर के बाहर जो लोग मंदिर में पूजा करने आते हैं और अपनी पूजा समाप्त होने के बाद उसको यहीं। ਮੈਂ ਡਾਕਟਰ ਗਗਨਦੀਪ ਗੁਪਤਾ, ਫੋਰਟਿਸ ਮੋਹਾਲੀ 'ਚ ਨੀ ਰਿਪਲੇਸਮੈਂਟ ਸਰਜਨ ਦੇ ਤੌਰ ਤੇ ਮੈਂ ਕੰਮ ਕਰ ਰਿਹਾ। ਬੇਸਿਕਲੀ ਇਹ ਜੋ ਅਸੀਂ ਸੰਸਥਾ ਬਣਾਈ ਹੈ, ਮੈਂ ਤੇ ਮੇਰੇ ਵਾਈਫ ਨੇ ਮਿਲ ਕੇ, ਜਿਹਦਾ ਨਾਮ ਹੈ ਬਲੌਸਮਸ ਆਫ ਹੋਪ ਟਰਸਟ। ਉਹ ਸੰਸਥਾ ਦਾ ਸਭ ਤੋਂ ਮੇਨ ਜਿਹੜਾ ਕੰਮ ਹੈ, ਉਹ ਇਹ ਹੈ ਵੀ ਅਸੀਂ ਆਪਣੇ ਆਲੇ ਦੁਆਲੇ ਨੂੰ ਸਾਫ਼ ਰੱਖੀਏ, ਵੱਧ ਤੋਂ ਵੱਧ ਲੋਕਾਂ ਨੂੰ ਜਾਗਰੂਕ ਕਰੀਏ ਤਾਂ ਕਿ ਉਹ ਗੰਦਗੀ ਨਾ ਫੈਲਾਣ ਤੇ ਜ- ਆਪਣੇ ਛੋਟੇ ਬੱਚਿਆਂ ਨੂੰ, ਹਰ ਚ- ਹਰ ਲੋਕ ਨੂੰ ਉਹ ਜਾਗਰੂਕ ਕਰਨ ਤਾਂ ਕਿ ਆਪਾਂ ਇਸ ਚੀਜ਼ ਨੂੰ ਅੱਗੇ ਤੋਂ ਅੱਗੇ ਇੰਪਰੂਵ ਕਰੀਏ ਤੇ ਗੰਦਗੀ ਦੀ ਜਿਹੜੀ ਪ੍ਰੋਬਲਮ ਹੈ, ਉਹ ਵਿਦ ਟਾਈਮ ਸੋਲਵ ਹੋ ਜੇ।
ਡਾਕ- ਡਾਕਟਰ ਸਾਹਿਬ, ਕੀ ਪੋਸੀਬਲ ਹੈ, ਕਿਉਂਕਿ ਤੁਸੀਂ ਇੱਦਾਂ ਸਫਾਈ ਕਰੋਗੇ, ਰਾਤ ਨੂੰ ਇੱਥੇ ਕੋਈ ਜ਼ਿੰਮੇਵਾਰ ਤੇ ਹੋਏਗਾ ਨਹੀਂ, ਕਿਆ ਕੋਈ ਜਾਗਰੂਕਤਾ ਮੁਹਿੰਮ ਵੀ ਚਲਾਈ ਜਾ ਰਹੀ ਹੈ ਇਸ ਵਾਸਤੇ ਕੋਈ?
ਬਿਲਕੁਲ ਸਰ, ਇਹ ਦੇਖੋ, ਇਹਦਾ ਪਰਪਸ ਜਾਗਰੂਕਤਾ ਹੀ ਹੈ, ਕਿਉਂਕਿ ਅਸੀਂ ਪੰਦਰਾਂ ਦਿਨ ਪਹਿਲਾਂ ਜਿਸ ਏਰੀਏ ਦੀ ਸਫਾਈ ਕੀਤੀ ਸੀ, ਮੈਂ ਕੱਲ੍ਹ ਉੱਥੋਂ ਦੀ ਅ, ਲੰਘ ਰਿਹਾ ਸੀ, ਉਸ ਏਰੀਏ ਦੀ ਆਲਮੋਸਟ ਸੇਮ ਹਾਲਤ ਹੋ ਗਈ ਹੈ ਜੋ ਪੰਦਰਾਂ ਦਿਨ ਪਹਿਲਾਂ ਸੀ। ਤਾਂ ਉਹੀ ਮੈਂ ਬਾਰ-ਬਾਰ ਕਹਿੰਦਾ ਆਪਣੇ ਜੋ ਵੀਡੀਓਜ਼ 'ਚ ਜਾਂ ਮੈਸੇਜ 'ਚ ਕਿ ਵੀਡੀਓ ਇਹ ਜਿਹੜਾ ਸਫਾਈ ਹੈ, ਉਹ ਕਰਨੀ ਜ਼ਿਆਦਾ ਜ਼ਰੂਰੀ ਨਹੀਂ ਹੈ, ਉਹਨੂੰ ਗੰਦਗੀ ਨਾ ਫੈਲਾਓ, ਉਸ ਦੀ ਅ, ਚੀਜ਼ ਦੀ ਜਾਗਰੂਕਤਾ ਆਉਣਾ ਜ਼ਰੂਰੀ ਹੈ। ਤਾਂ ਮੈਂ ਜੋ ਵੀ ਮਿਊਨਿਸਪਲ ਕਾਰਪੋਰੇਸ਼ਨ ਦੇ ਅਥਾਰਟੀਆਂ ਨੇ, ਉਹਨਾਂ ਨੂੰ ਵੀ ਰਿਕੁਐਸਟ ਕਰੂੰਗਾ ਵੀ ਲੋਕਾਂ ਨੂੰ ਵੱਧ ਤੋਂ ਵੱਧ ਇਸ ਤਰ੍ਹਾਂ ਦੀ ਕੋਈ ਕੈਂਪੇਨ ਜਾਂ ਮੁਹਿੰਮ ਚਲਾਉਣ ਤਾਂ ਕਿ ਲੋਕ ਘੱਟ ਤੋਂ ਘੱਟ ਗੰਦਗੀ ਫੈਲਾਉਣ।
ਤੇ ਅੱਜ ਸਰ ਕਿੱਥੇ ਆਏ ਹੋ ਤੁਸੀਂ, ਕਿੱਥੇ ਆਪਣੀ ਮੁਹਿੰਮ ਦੀ ਸ਼ੁਰੂਆਤ ਕਰ?
ਮੈਂ ਸੈਕਟਰ ਇਕਹੱਤਰ ਦਾ ਜੋ ਅ, ਬਾਲਾ ਜੀ ਮੰਦਿਰ ਹੈ, ਪ੍ਰਾਚੀਨ ਬਾਲਾ ਜੀ ਮੰਦਿਰ ਹੈ, ਉਹਨਾਂ ਦੇ ਸਾਹਮਣੇ ਮੈਨੂੰ ਇੱਥੋਂ ਮੈਸੇਜ ਮਿਲਿਆ ਵੀ ਇਸ ਏਰੀਏ 'ਚ ਬਹੁਤ ਜ਼ਿਆਦਾ ਗੰਦਗੀ ਰਹਿੰਦੀ ਹੈ ਔਰ ਬੇਸਿਕਲੀ ਇਹ ਗੰਦਗੀ ਬਿਲਕੁਲ ਮੰਦਿਰ ਦੇ ਗੇਟ ਦੇ ਸਾਹਮਣੇ ਹੈ। ਲੋਕਾਂ ਨੂੰ ਥੋੜ੍ਹੀ ਜਿਹੀ ਆਪਣੀ ਉਸ ਚੀਜ਼ ਤੋਂ ਕੰਮ ਲੈਣਾ ਚਾਹੀਦਾ ਹੈ ਵੀ ਇਸ ਤਰ੍ਹਾਂ ਨਾ ਕਰਨ ਤਾਂ ਕਿ ਗੰਦਗੀ ਦੀ ਪ੍ਰੋਬਲਮ ਸੋਲਵ ਹੁੰਦੀ ਜਾਵੇ। ਮੈਂ ਹੁਣ ਮੰਦਿਰ ਦੇ ਜੋ ਪ- ਕਮੇਟੀ ਦੇ ਪ੍ਰਧਾਨ ਜੀ ਹੈ, ਉਹਨਾਂ ਨੂੰ ਰਿਕੁਐਸਟ ਕਰੂੰਗਾ ਵੀ ਦੋ ਸ਼ਬਦ ਬੋਲਣ।
ਅਹ ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ ਕਿ ਗੰਦਗੀ ਦੀ ਮੁਹਿੰਮ ਚਲਾਈ, ਸਾਫ਼ ਕਰਨ ਦੀ ਮੁਹਿੰਮ ਚਲਾਈ ਗਈ ਹੈ, ਮੋਹਾਲੀ ਦੇ ਵਿੱਚ ਗੰਦਗੀ ਦਾ ਬੜਾ ਵੱਡਾ ਮੁੱਦਾ ਰਿਹਾ ਹੈ, ਕੀ ਕਹਿਣਾ ਚਾਹੋਗੇ ਇਸ ਤਰ੍ਹਾਂ ਦੀ ਐਨਜੀਓ ਦੇ ਬਾਰੇ, ਡਾਕਟਰ ਸਾਹਿਬ ਬਾਰੇ?
ਦੇਖੋ, ਪਹਿਲਾਂ ਤਾਂ ਸਾਨੂੰ ਬਹੁਤ ਖੁਸ਼ੀ ਹੋ ਰਹੀ ਹੈ ਕਿ ਸਾਡੇ ਡਾਕਟਰ ਸਾਹਿਬ ਗਗਨਦੀਪ ਜੀ ਗੁਪਤਾ ਜੀ, ਜਿਹੜੇ ਕਿ ਬਲੈਸਿੰਗ ਆਫ ਹੋਪ ਟਰੱਸਟ ਦੇ ਸੰਸਥਾ ਚਲਾ ਰਹੇ ਨੇ। ਦੋਨੇ ਮੀਆਂ ਬੀਬੀ ਨੇ, ਦੋਨੇ ਡਾਕਟਰ ਨੇ। ਸਾਨੂੰ ਇਹ ਦੇਖ ਕੇ ਬਹੁਤ ਅਚਰਜ ਹੋ ਰਿਹਾ, ਕਿਉਂਕਿ ਅੱਜ ਆਪਾਂ ਦੇਖ ਰਹੇ ਹਾਂ ਸਾਰੇ ਜਿੰਨੇ ਵੀ ਪ੍ਰਾਈਵੇਟ ਡਾਕਟਰ ਨੇ, ਸਰਕਾਰੀ ਡਾਕਟਰ ਨੇ, ਉਹ ਵੀ ਸ਼ਾਮ ਨੂੰ ਓਪੀਡੀ ਆਪਣੀਆਂ ਕੋਠੀਆਂ ਦੇ ਵਿੱਚ ਲਾਉਂਦੇ ਆ। ਡਾਕਟਰ ਸਾਹਿਬ ਕੋਲੇ ਜਿਹੜੇ ਹੈਗਾ ਗੋਡੇ ਬਦਲਣ ਦੀ, ਜੇ ਆਪਾਂ ਪੰਜਾਬੀ 'ਚ ਕਹੀਏ ਗੋਡੇ ਬਦਲਣ ਦੀ, ਤੇ ਇਹਨਾਂ ਦੀ ਜਿਹੜੀ ਮਿਸੇਜ ਹੈ, ਉਹ ਜਿਹੜੇ ਬੱਚੇ ਨੇ ਜਿਹੜੇ ਗਰਦਨ ਨਹੀਂ ਆਪਣੀ ਚੱਕ ਸਕਦੇ ਆ, ਕੁਛ ਹੋਰ ਜਿਹੜਿਆਂ ਨੂੰ ਪੈਰਾਲਾਈਜ਼ ਵਗੈਰਾ ਹੋਇਆ, ਉਹਨਾਂ ਨੂੰ ਉਹ ਦੇਖਦੇ ਨੇ, ਤੇ ਦੋਨੇ ਸਪੈਸ਼ਲਿਸਟ ਜਨਰਲ ਮਾਹਰ ਨੇ। ਤੇ ਸਾਨੂੰ ਇਹ ਵੀ ਉੱਥੇ ਬੈਠ ਕੇ ਸ਼ਾਮ ਨੂੰ ਦੋ ਘੰਟੇ ਜਿਹੜਾ ਕੰਮ ਇਹ ਹੁਣ ਕਰ ਰਹੇ ਨੇ, ਇਹ ਸਾਡੇ ਵਾਸਤੇ ਕਰ ਰਹੇ ਨੇ, ਸਾਡੀ ਆਉਣ ਵਾਲੀ ਜਨਰੇਸ਼ਨ ਵਾਸਤੇ ਕਰ ਰਹੇ ਨੇ। ਤੇ ਸਾਨੂੰ ਇਹ ਬੜੀ ਖੁਸ਼ੀ ਹੋ ਰਹੀ ਹੈ ਵੀ ਇਹ ਵੀ ਆਮ ਉੱਥੇ ਓਪੀਡੀ ਲਾ ਕੇ ਇਹ ਵੀ ਪੈਸੇ ਕਮਾ ਸਕਦੇ ਆ, ਬੜੇ ਆਰਾਮ ਨਾਲ ਕਮਾ ਸਕਦੇ ਆ ਦੋਨੇ ਜੀ। ਪਰ ਇਹ ਹੁਣ ਸਾਨੂੰ ਪਤਾ ਲੱਗਿਆ ਕਿ ਜਿਹੜੇ ਮੁੰਡੇ ਨਾਲ ਰੱਖੇ ਹੋਏ ਨੇ ਉਹਨਾਂ ਨੂੰ ਪੇ ਕਰ ਰਹੇ ਆ, ਰੇਹੜੀ ਵਾਲਿਆਂ ਨੂੰ ਪੇ ਕਰ ਰਹੇ ਆ, ਆਪਣੇ ਕੋਲੋਂ ਦੇ ਕੇ ਦੋ ਢਾਈ ਘੰਟੇ ਇਹ ਲਾ ਰਹੇ ਆ। ਸਾਨੂੰ ਸ਼ਰਮ ਮਹਿਸੂਸ ਹੋ ਰਹੀ ਹੈ ਇਸ ਗੱਲ ਦੀ, ਕਿਉਂਕਿ ਇਹ ਜਿਹੜੇ ਜਿੱਥੇ ਅਸੀਂ ਜਿਸ ਜਗ੍ਹਾ ਤੇ ਖੜੇ ਆ, ਬਾਬਾ ਬਾਲ ਭਾਰਤੀ ਪ੍ਰਾਚੀਨ ਸ਼ਿਵ ਮੰਦਿਰ ਹੈ, ਮੈਂ ਉਹਦਾ ਪ੍ਰਧਾਨ ਹੈ। ਕੱਲ ਹੀ ਅਸੀਂ ਆਪਣੀ ਸੰਸਥਾ ਵੱਲੋਂ, ਆ ਪਿੱਛੇ ਦੇਖੋ ਤੁਸੀਂ, ਆ ਜਿਹੜਾ ਹੈਗਾ ਕੱਲ ਜਿੰਨਾ ਕੂੜਾ ਡਾਕਟਰ ਸਾਹਿਬ ਨੇ ਇਕੱਠਾ ਕਰਿਆ, ਹਲੇ ਕੱਲ ਹੀ ਇਹ ਇਕੱਠਾ ਕਰਕੇ ਇੱਥੇ ਅੱਗ ਲਗਵਾਈ ਗਈ ਹੈ ਦੋ ਜਗ੍ਹਾ ਤੇ। ਹੁਣ ਦੁਪਹਿਰ ਵੇਲੇ ਹੀ ਉਹ ਦੇਖੋ ਪਿੱਛੇ ਕਿੱਡੀ ਬੜੀ ਇਕੱਠ ਹੈ, ਜਿਹੜੀ ਬੰਦੇ ਆਰਾਮ ਨਾਲ ਤਾਰ ਗਏ। ਜਿਵੇਂ ਉਹ ਡਾਕਟਰ ਸਾਹਿਬ ਨੇ ਕਿਹਾ ਵੀ ਇਹਨੂੰ ਅਵੇਅਰਨੈਸ ਕਰਨ ਦੀ ਜ਼ਰੂਰਤ ਹੈ। ਹੁਣ ਇਹਨਾਂ ਨੇ ਦੱਸਿਆ ਵੀ ਪੰਦਰਾਂ ਦਿਨ ਹੋ ਗਏ, ਜਿੱਥੇ ਅਸੀਂ ਕਰਕੇ ਆਏ ਹਾਂ ਉੱਥੇ ਫੇਰ ਉਹੀ ਹਾਲ ਹੋ ਗਿਆ। ਐਸੇ ਤਰ੍ਹਾਂ ਹਲੇ ਅਸੀਂ ਕੱਲ ਕੀਤਾ ਇਹ, ਆਹ ਬੋਰਡ ਲਾਇਆ ਹੋਇਆ ਜੀ ਸਾਹਮਣੇ ਵੀ ਇੱਥੇ ਕੂੜਾ ਸਿੱਟਣਾ ਮਨਾ, ਨਹੀਂ ਪੰਜ ਹਜ਼ਾਰ ਰੁਪਇਆ ਜੁਰਮਾਨਾ ਕੀਤਾ ਜਾਊਗਾ। ਕੋਈ ਪਰਵਾਹ ਨਹੀਂ ਕਰਦਾ। ਲੋਕ ਦੇਖਦੇ ਆ, ਲੋਕਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ ਇਸ ਗੱਲ ਦੀ। ਆਪਾਂ ਨੂੰ ਜਿਹੜਾ ਉਹ ਬਣਿਆ ਹੋਇਆ ਕੂੜਾ ਸਿੱਟਣ ਵਾਸਤੇ ਗਡਾਊਨ ਬਣਿਆ, ਉਹ ਗਡਾਊਨ ਦੇ ਵਿੱਚ ਜਾ ਕੇ ਜੇ ਆਪਾਂ ਇੱਥੋਂ ਤੱਕ ਆ ਗਏ ਤਾਂ ਆਪਾਂ ਦਸ ਕਦਮ ਹੋਰ ਅੱਗੇ ਜਾ ਸਕਦੇ ਹਾਂ। ਅਸੀਂ ਉਰੇ ਹੁੰਦੇ ਨਹੀਂ, ਜਦੋਂ ਅਸੀਂ ਇੱਥੇ ਬੈਠੇ ਹੋਈਦਾ ਬਹੁਤ ਬੀਬੀਆਂ ਆਉਣੀਆਂ ਜਿਹੜੀਆਂ ਲਿਫਾਫੇ ਉਹਨਾਂ ਦੇ ਹੱਥਾਂ 'ਚ ਹੁੰਦੇ ਆ, ਜਿੰਨੇ ਕਿਰਾਏਦਾਰ ਨੇ ਹੋਰ ਨੇ ਸਾਰੇ, ਤੇ ਉਹ ਅੱਖ ਬਚਾ ਕੇ ਇੱਥੇ ਸਿੱਟਣ ਦੀ ਕੋਸ਼ਿਸ਼ ਕਰਦੇ ਆ। ਕਈ ਵਾਰੀ ਅਸੀਂ ਦੁਬਾਰਾ ਬਾਜ ਮਾਰ ਕੇ ਉਹਨਾਂ ਨੂੰ ਚੁਕਾ ਕੇ ਕਹੀਦਾ ਵੀ ਲਿਆਓ ਜੀ, ਸਾਡੇ ਹੱਥ 'ਚ ਫੜਾ ਦਿਓ, ਅਸੀਂ ਸਿੱਟੇ ਹੋਣੇ ਆ।
ਤੇ ਪ੍ਰਧਾਨ ਜੀ, ਕੀ ਆਉਣ ਵਾਲੇ ਸਮੇਂ ਦੇ ਵਿੱਚ ਮੰਦਿਰ ਵਿੱਚ ਕੋਈ ਡਾਕਟਰ ਸਾਹਿਬ ਦੀ ਰਹਿਨੁਮਾਈ ਦੇ ਹੇਠ ਜਾਂ ਉਹਨਾਂ ਦੀ ਅਗਵਾਈ ਵਿੱਚ ਕੋਈ ਕੈਂਪ ਲਗਾਇਆ ਜਾਏ ਜਿਸ 'ਚ ਲੋਕਾਂ ਨੂੰ ਸਮਝਾਇਆ ਜਾਵੇ ਕਿ ਕੂੜਾ ਸਿੱਟਣਾ ਵੀ ਗਲਤ ਹੈਗਾ, ਕਿ ਗੰਦਗੀ ਫੈਲਾਉਣਾ ਵੀ ਗਲਤ ਹੈਗਾ?
ਬਿਲਕੁਲ ਜੀ, ਬਿਲਕੁਲ ਬਿਲਕੁਲ, ਆ ਤੁਹਾਡੇ ਤੁਹਾਡੇ ਮਾਧਿਅਮ ਰਾਹੀਂ ਵੀ ਜਾਊਗਾ ਜੀ, ਇਹ ਸਾਰੇ ਲੋਕੀ ਦੇਖਣਗੇ। ਮੈਂ ਸਾਰੇ ਲੋਕਾਂ ਨੂੰ ਹੱਥ ਜੋੜ ਕੇ ਅਪੀਲ ਕਰਦਾ, ਜਦੋਂ ਇਹੋ ਜਿਹੇ ਪੜ੍ਹੇ ਲਿਖੇ ਇਨਸਾਨ ਜਿਹੜੇ ਕਿ ਬਹੁਤ ਵਧੀਆ ਜੌਬ ਤੇ ਡਾਕਟਰ ਪੇਸ਼ਾ ਇਨਸਾਨ, ਇਹ ਸਾਨੂੰ ਸਮਝਾਉਣ ਵਾਸਤੇ ਹੀ ਇਹ ਗੰਦ ਉਠਾ ਰਹੇ ਹੈ, ਜਿਹੜੇ ਕਿ ਇਹ ਇਹਨਾਂ ਦੀ ਉਪਲਬਧੀ ਹੈ।
ਬਾਕੀ ਡਿਊਟੀ ਐਮਸੀ ਦੀ ਹੈ, ਪਰ ਇਹ ਇਹ ਨਿਭਾ ਰਹੇ ਨੇ।
ਬਿਲਕੁਲ ਜੀ ਬਿਲਕੁਲ, ਐਮਸੀ ਦਾ ਸਾਡਾ ਤੁਹਾਨੂੰ ਪਤਾ ਹੀ ਹੈ ਜੀ, ਐਮਸੀ ਦਾ ਬਿਲਕੁਲ ਫੇਲ ਹੋ ਚੁੱਕੀ ਹੈ।
ਐਮਸੀ ਬਿਲਕੁਲ ਫੇਲ ਹੋ ਚੁੱਕੀ ਹੈ, ਮੇਅਰ ਬਿਲਕੁਲ ਫੇਲ ਹੋ ਚੁੱਕਿਆ, ਤੁਸੀਂ ਸਾਰਾ ਦੇਖ ਰਹੇ ਹੋ, ਬਿਲਕੁਲ ਜਿਹੜੀ ਕਾਰਪੋਰੇਸ਼ਨ ਹੈ ਉਹ ਫੇਲ ਹੋ ਚੁੱਕੀ ਹੈ।
ਤੇ ਪ੍ਰਧਾਨ ਜੀ, ਫਿਰ ਇੱਦਾਂ ਦੀ ਐਨਜੀਓ ਨੂੰ ਫਿਰ ਸਫਾਈ ਦਾ ਠੇਕਾ ਜਿਹੜਾ ਦਿੱਤਾ ਜਾਵੇ, ਕਿਉਂਕਿ ਐਨਜੀਓ ਬੜੀ ਡੈਡੀਕੇਸ਼ਨ ਨਾਲ ਕੰਮ ਕਰ ਰਹੀ ਹੈ, ਉਹ ਪੈਸੇ ਵੀ ਲੈਂਦੇ ਤਾਂ ਵੀ ਕੰਮ ਨਹੀਂ ਕਰਦੇ।
ਇਹ ਜਿਹੜਾ ਫੇਲ ਹੋਣ ਦਾ ਕਾਰਨ ਇਹੀ ਹੈ ਜੀ, ਸਾਡੇ ਮਾਨਯੋਗ ਐਮਐਲਏ ਸਰਦਾਰ ਕੁਲਵੰਤ ਸਿੰਘ ਜੀ, ਜਿਹੜੇ ਕਿ ਪ੍ਰਧਾਨ ਵੀ ਰਹੇ ਕਾਰਪੋਰੇਸ਼ਨ ਦੇ, ਮੇਅਰ ਵੀ ਰਹੇ ਉਹ ਕਾਰਪੋਰੇਸ਼ਨ ਦੇ, ਉਹਨਾਂ ਨੇ ਇੰਨੀ ਵਧੀਆ ਕੰਪਨੀ ਨੂੰ ਇਹਦਾ ਸਾਰਾ ਠੇਕਾ ਦਿੱਤਾ ਹੋਇਆ ਸੀ।
ਹੂੰ
ਜਿਹੜਾ ਤੁਸੀਂ ਦੇਖਿਆ ਇਸ ਜਿਹੜਾ ਹੁਣ ਸੈਸ਼ਨ ਚੱਲ ਰਿਹਾ, ਇਸ ਸੈਸ਼ਨ ਤੋਂ ਪਹਿਲਾਂ ਤੁਸੀਂ ਵੀ ਸ਼ਹਿਰ 'ਚ ਰਹੇ ਹੋ, ਹੁਣ ਵੀ ਤੁਸੀਂ ਸ਼ਹਿਰ 'ਚ ਰਹਿ ਰਹੇ ਹੋ, ਕਿਸੇ ਸ਼ਹਿਰ ਦੇ ਵਿੱਚ, ਕਿਤੇ ਵਾਰਡ ਦੇ ਵਿੱਚ ਕਿਤੇ ਵੀ ਜਾਂ ਉਹਨਾਂ ਨੇ ਕਿਸੇ ਨਾਲ ਪਾਰਸ਼ੈਲਿਟੀ ਕੀਤੀ ਹੋਵੇ ਵੀ ਇਹ ਕਾਂਗਰਸ ਦੇ ਐਮਸੀ ਨੇ ਜੀ, ਇਹਨਾਂ ਦੇ ਕੰਮ ਨਹੀਂ ਕਰਾਉਣੇ ਆਏ, ਫਲਾਣੀ ਪਾਰਟੀ ਦੇ ਨੇ, ਇਹ ਅਕਾਲੀ ਦਲ ਦੇ ਨੇ ਜੀ, ਇਹ ਫਲਾਣਾ ਨੇ, ਅਸੀਂ ਆਜ਼ਾਦ ਗਰੁੱਪ ਦੇ ਆ ਜਾਂ ਕੁਛ ਹੋਰ ਹੈ। ਉਹਨਾਂ ਨੇ ਪਹਿਲ ਦੇ ਆਧਾਰ ਤੇ ਹਰ ਇੱਕ ਦਾ ਕੰਮ, ਆਪੋਜੀਸ਼ਨ ਦਾ ਕੰਮ ਉਹ ਪਹਿਲਾਂ ਕਰਾਉਂਦੇ ਰਹੇ ਆ ਕਿ ਤਾਂ ਕਿ ਲੋਕ ਉਹਨਾਂ ਨੂੰ ਇਹ ਨਾ ਕਹਿਣ, ਤੇ ਸਾਰੀ ਦੁਨੀਆ ਨੂੰ ਪਤਾ ਉਹਨਾਂ ਨੇ ਕਿੰਨਾ ਵਧੀਆ ਤਰੀਕੇ ਦੇ ਨਾਲ ਕਾਰਪੋਰੇਸ਼ਨ ਨੂੰ ਚਲਾਇਆ। ਜਿਸ ਦਿਨ ਤੋਂ ਉਹਨਾਂ ਨੇ ਛੱਡਿਆ, ਉਸ ਦਿਨ ਤੋਂ ਭੱਠਾ ਬੈਠ ਗਿਆ ਕਾਰਪੋਰੇਸ਼ਨ ਦਾ, ਤੁਸੀਂ ਸਾਰੇ ਦੇਖ ਰਹੇ ਹੋ।
ਤੇ ਪ੍ਰਧਾਨ ਜੀ, ਡਾਕਟਰ ਸਾਹਿਬ ਨਾਲ ਕਿੱਦਾਂ ਦਾ ਸਹਿਯੋਗ ਰਹੇਗਾ ਤੁਹਾਡਾ ਆਉਣ ਵਾਲੇ ਸਮੇਂ ਦੇ ਵਿੱਚ?
ਅਸੀਂ ਜੀ ਡਾਕਟਰ ਸਾਹਿਬ ਨੂੰ ਵਿਸ਼ਵਾਸਨ ਦਿਵਾਉਂਦੇ ਆ ਆਪਣੇ ਵੱਲੋਂ ਤੇ ਆਪਣੀ ਜਿਹੜੀ ਬਾਬਾ ਬਾਲ ਭਾਰਤੀ ਵੈਲਫੇਅਰ ਕਮੇਟੀ ਵੱਲੋਂ, ਅਸੀਂ ਇਹਨਾਂ ਨੂੰ ਪੂਰਾ ਵਿਸ਼ਵਾਸਨ ਦਿਵਾਉਂਦੇ ਆ, ਜਿੱਥੇ ਵੀ ਸਾਡੀ ਲੋੜ ਪਊਗੀ, ਜੋ ਵੀ ਅਸੀਂ ਇਹਨਾਂ ਦੀ ਮਦਦ ਕਰ ਸਕਦੇ ਹੋਈਏ, ਅਸੀਂ ਜ਼ਰੂਰ ਕਰਾਂਗੇ।
ਡਾਕਟਰ ਸਾਹਿਬ, ਇੱਕ ਸਵਾਲ ਹੈ ਤੁਹਾਡਾ ਵੀ ਤੁਹਾਡੀ ਐਨਜੀਓ ਨਾਲ ਕੋਈ ਜੁੜਨਾ ਚਾਹੁੰਦਾ ਹੈਗਾ, ਕਿਆ ਤਰੀਕਾ ਨਾਲ ਜੁੜਨ ਦਾ, ਕੋਈ ਕੰਮ ਕਰਨਾ ਚਾਹੁੰਦਾ ਜੀ?
ਨਹੀਂ, ਦੇਖੋ, ਇਸ ਲਈ ਕੋਈ ਉਹ ਚੀਜ਼ ਨਹੀਂ ਹੈ, ਕੋਈ ਕੰਪਲਿਕੇਟਿਡ ਪ੍ਰੋਸੈਸ ਨਹੀਂ ਹੈ। ਕੋਈ ਵੀ, ਮੈਂ ਇਸ ਦਾ ਕੰਟੈਕਟ ਨੰਬਰ ਹੈ, ਮੇਰੇ ਨਾਲ ਕੰਟੈਕਟ ਕਰੇ, they are most welcome. ਪਰ ਉਹ ਕੰਮ ਸਿਰਫ ਸੋਸ਼ਲ ਸਰਵਿਸ ਦਾ ਹੋਣਾ ਚਾਹੀਦਾ ਹੈ, ਇਹ ਨਹੀਂ ਵੀ ਉਹ ਕੰਮ ਕਿਸੇ ਮੁਨਾਫੇ ਲਈ ਹੋਵੇ ਜਾਂ ਕਿਸੇ ਹੋਰ ਪਰਪਸ ਲਈ ਹੋਵੇ।
ਨਿਸਵਾਰਥ ਸੇਵਾ ਨਾਲ ਕੋਈ ਵੀ ਤੁਹਾਡੇ ਨਾਲ ਜੁੜ ਸਕਦਾ।
ਬਿਲਕੁਲ ਬਿਲਕੁਲ।
ਤੇ ਸਰ, ਕੀ ਮੈਸੇਜ ਕੀ ਦੇਣਾ ਚਾਹੋਗੇ ਜੋ ਸਾਡੇ ਵਿਊਅਰਸ ਹੋਣਗੇ?
ਦੇਖੋ, ਮੈਸੇਜ ਬਾਰ-ਬਾਰ ਉਹੀ ਹੈ ਕਿ ਵੱਧ ਤੋਂ ਵੱਧ ਆਪਣੇ ਆਲੇ ਦੁਆਲੇ ਦੀ ਸਫਾਈ ਰੱਖੋ। ਕੋਈ ਗੰਦਗੀ ਫੈਲਾਉਂਦਾ ਹੋਇਆ ਦਿਖ ਰਿਹਾ ਹੈ, ਉਹਨੂੰ ਡਾਂਟਣ ਦੀ ਜਾਂ ਉਹਨੂੰ ਬਲੇਮ ਕਰਨ ਦੀ ਬਜਾਏ ਉਹਨੂੰ ਜਾਗਰੂਕ ਕਰੋ, ਤਾਂ ਕਿ ਉਹ ਤੁਸੀਂ ਇੱਕ ਵਾਰੀ ਡਾਂਟ ਦੋਗੇ, ਉਹ ਅਗਲੀ ਵਾਰੀ ਫੇਰ ਸਿੱਟੇਗਾ। ਪਰ ਜੇ ਉਹ ਮੈਂਟਲੀ ਸਟਰੋਂਗ ਹੋ ਜਾਏਗਾ, ਜਾਗਰੂਕ ਹੋ ਜਾਏਗਾ, ਫੇਰ ਸ਼ਾਇਦ ਉਹ ਲਾਈਫ ਲੌਂਗ ਉਹ ਕੰਮ ਨਹੀਂ ਕਰੇਗਾ ਤੇ ਅੱਗੇ ਉਹ ਆਪਣੇ ਬੱਚਿਆਂ ਨੂੰ, ਹਰ ਜਨਰੇਸ਼ਨ ਨੂੰ ਉਹ ਇਸੇ ਤਰ੍ਹਾਂ ਦੀ ਅਵੇਅਰਨੈਸ ਦੇਗਾ। Thank you so. मंदिर के बाहर जो लोग मंदिर में पूजा करने आते हैं और अपनी पूजा समाप्त होने के बाद उसको यहीं गंदगी के ढेर में फेंक दिया जाता
ਸਰ, ਇੱਕ ਆਪਾਂ ਜਿਸ ਤਰ੍ਹਾਂ ਗੰਦਗੀ ਦੀ ਗੱਲ ਕਰ ਰਹੇ ਹਾਂ, ਸਫਾਈ ਦੀ, ਕਿਆ ਲੋਕਾਂ ਨੂੰ ਇਹ ਵੀ ਅਵੇਅਰਨੈਸ ਕਰੋਗੇ ਕਿ ਐਟਲੀਸਟ ਆਪਣੇ ਧਰਮ ਨਾਲ ਤੇ ਜੁੜੇ ਰਹੋ ਜੇ ਗੰਦਗੀ ਸਫਾਈ ਨਹੀਂ ਕਰਨੀ ਤੇ?
है। ਦੇਖੋ, ਬਿਲਕੁਲ, ਦੇਖੋ, ਗੰਦਗੀ ਫੈਲਾਉਣ ਦਾ ਜੋ ਹੈ, ਉਸ ਚੀਜ਼ ਨੂੰ ਤਾਂ ਡੈਫੀਨਿਟਲੀ ਕੰਟਰੋਲ ਕਰਨਾ ਪਏਗਾ, ਪਰ ਜੇ ਤੁਸੀਂ ਕੁਝ ਹੋਰ ਨਹੀਂ ਕਰ ਸਕਦੇ ਤਾਂ ਐਟਲੀਸਟ ਇਹ ਜਿਹੀ ਚੀਜ਼ ਤਾਂ ਨਾ ਕਰੋ ਨਾ।
ਹੂੰ
ਇਹ ਤਾਂ ਤੁਸੀਂ ਓਪਨਲੀ ਆਪਣੇ ਧਰਮ ਨਾਲ, ਆਪਣੇ ਹਰ ਚੀਜ਼ ਨਾਲ, ਕਲਚਰ ਨਾਲ ਖਿਲਵਾੜ ਕਰ ਰਹੇ ਹੋ ਇਸ ਤਰ੍ਹਾਂ ਦੀ।
ਤੇ ਸਰ, ਇਹ ਹੁਣ ਫੋਟੋਗ੍ਰਾਫ ਨੂੰ ਤੁਸੀਂ ਕੀ ਕਰੋਗੇ ਸਰ ਇਹਨਾਂ ਨੂੰ?
ਹਾਂ, ਤੇ ਮੈਂ ਆਪਣੇ ਘਰ ਲੈ ਕੇ ਜਾਊਂਗਾ ਜੀ, ਬਿਲਕੁਲ।
ਓਕੇ, ਤੇ ਇਹਨੂੰ ਫਿਰ ਬਾਅਦ ਚ ਜਲ ਪ੍ਰਵਾਹ ਕਰਦੇ ਤੁਸੀਂ?
ਹਾਂ, ਨਹੀਂ, ਜਲ ਪ੍ਰਵਾਹ ਕਰਨਾ ਵੀ ਐਕਚੁਅਲੀ ਮੈਂ ਉਹਨੂੰ ਵੀ ਬਹੁਤ ਅੱਛਾ ਕੰਮ ਨਹੀਂ ਸਮਝਦਾ। ਉਹ ਵੀ ਇੱਕ ਤਰ੍ਹਾਂ ਦਾ ਵਾਟਰ ਪੋਲਿਊਸ਼ਨ ਹੀ ਹੈ। ਉਹ ਜਾ ਕੇ ਕਿਤੇ ਨਾ ਕਿਤੇ ਇਕੱਠੀਆਂ ਤਾਂ ਹੁੰਦੀਆਂ, ਉਹ ਸਿਰਫ ਆਪਾਂ ਆਪਣੇ ਤੋਂ ਪਿੱਛਾ ਛੁਡਾ ਲੈਂਦੇ ਹਾਂ, ਬਟ ਅਲਟੀਮੇਟਲੀ ਜਾ ਕੇ ਉਹ ਕਿਸੇ ਨਾ ਕਿਸੇ ਚੀਜ਼ ਨੂੰ, ਇਕੋਸਿਸਟਮ ਨੂੰ ਡਿਸਟਰਬ ਕਰਦੀਆਂ।
ਓਕੇ, ਤੇ ਸਰ ਫਿਰ ਇਹਦੇ ਬਹੁਤ ਸਾਰੀ ਇਕੱਠੀ ਹੋਣਗੀ, ਇਹਨੂੰ ਫਿਰ ਕਰੂੰ ਕਿੱਦਾਂ, ਡੰਪ ਕਿੱਦਾਂ ਕਰੋ?
ਦੇਖੋ, ਦੇਖਾਂਗੇ ਜੀ ਉਹਦਾ ਫਿਰ ਅੱਗੇ ਕੋਈ ਪਲਾਨ ਬਣਾਵਾਂਗੇ।
ਓਕੇ,
ਪਰ ਇਸ ਜਦੋਂ ਦਾ ਅਸੀਂ ਇਹ ਕੰਮ ਸ਼ੁਰੂ ਕੀਤਾ, ਪੰਦਰਾਂ ਦਿਨਾਂ ਤੋਂ ਮੈਨੂੰ ਇਸ ਤਰ੍ਹਾਂ ਦੀਆਂ ਤਿੰਨ ਫੋਟੋਆਂ ਗੰਦਗੀ ਦੇ ਵਿੱਚ ਮਿਲੀਆਂ ਨੇ। ਫਿਲਹਾਲ ਉਹ ਮੈਂ ਸੰਭਾਲ ਕੇ ਰੱਖੀਆਂ, ਦੇਖਾਂਗੇ ਕਿ ਅੱਗੇ ਕੀ ਕਰਨਾ ਉਹਨਾਂ ਦਾ।
ਠੀਕ। ਤੁਸੀਂ ਸੁਣਿਆ ਸੀਗਾ ਇਸ ਵੇਲੇ ਕਿ ਅ, ਮੰਦਰ ਸੈਕਟਰ ਇਕਹੱਤਰ ਬਾਬਾ ਬਾਲ ਭਾਰਤੀ ਮੰਦਰ ਬਾਹਰ ਪ੍ਰਧਾਨ ਜੀ ਵੱਲੋਂ, ਡਾਕਟਰ ਸਾਹਿਬ ਵੱਲੋਂ ਸਫਾਈ ਦਾ ਅਭਿਆਨ ਸ਼ੁਰੂ ਕੀਤਾ ਗਿਆ ਸੀ। ਤੇ ਤੁਸੀਂ ਦੇਖੋ, ਜਿਹੜੀ ਪਹਿਲੇ ਦੀ ਤੁਸੀਂ ਵੀਡੀਓਜ਼ ਦੇਖ ਚੁੱਕੇ ਹੋ ਇਸ ਵੇਲੇ, ਤੇ ਉਸ ਤੋਂ ਬਾਅਦ ਹੁਣ ਫਾਈਨਲ ਤੌਰ ਦੇ ਉੱਤੇ ਆਹ ਤੁਹਾਨੂੰ ਫਾਈਨਲ ਵੀਡੀਓ ਦਿਖਾ ਰਹੇ ਹਾਂ ਕਿ ਜਿੱਦਾਂ ਸਫਾਈ ਦੇ ਵਾਸਤੇ ਪਾਥ ਸਾਰਾ ਕਲੀਅਰ ਕਰ ਦਿੱਤਾ ਗਿਆ ਹੈਗਾ, ਸੁੰਦਰਤਾ ਬਾਹਰ ਆ ਗਈ ਹੈ। ਜੋ ਐਕਚੁਅਲ ਸੁੰਦਰਤਾ ਮੋਹਾਲੀ ਦੀ, ਜਿਹਨੂੰ ਆਪਾਂ ਸਿਟੀ ਬਿਊਟੀਫੁਲ ਵੀ ਕਹਿੰਦੇ ਆ, ਚੰਡੀਗੜ੍ਹ ਨਾਲ ਲੱਗਦੀ, ਉਹ ਗਾਰਬੇਜ ਦੇ ਵਿੱਚ ਲੋਕ ਜੋ ਦਬਾ ਦਿੰਦੇ ਨੇ, ਤੇ ਡਾਕਟਰ ਸਾਹਿਬ ਵਰਗੇ ਐਨ ਜੀ ਓਜ਼ ਦੇ ਨਾਲ ਡਾਕਟਰ ਸਾਹਿਬ ਵਰਗੇ ਬੰਦੇ ਇਸ ਨੂੰ ਫਿਰ ਉਭਾਰਨ ਚੱਲ ਰਹੇ ਨੇ। ਤੇ ਵੱਧ ਤੋਂ ਵੱਧ ਐਨ ਜੀ ਓ ਦਾ ਸਾਥ ਦਿਓ, ਤੇ ਜਿੰਨਾ ਤੁਸੀਂ ਹੋ ਸਕੇ ਕਿਸੇ ਤਰੀਕੇ ਦਾ ਕੋਈ ਸੋਸ਼ਲ ਕੰਮ ਹੋਵੇ ਤੇ ਡਾਕਟਰ ਸਾਹਿਬ ਨਾਲ ਜ਼ਰੂਰ ਸੰਪਰਕ ਕਰੋ। ਤੁਹਾਨੂੰ ਜਿਹੜਾ ਸੰਪਰਕ ਨੰਬਰ ਹੈ ਆ, ਤੁਹਾਨੂੰ ਵੀਡੀਓ ਲਾਸਟ ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲ ਜੇਗਾ।